ਇਹ ਮੇਰੀ ਵਾਈਫ ਤੇ ਨਾਲ ਮੇਰੇ ਤੇ ਇਹਨਾਂ ਦੀ ਭਤੀਜੀ ਆ ਰਹੇ ਸੀਗੇ samrala ਤੋਂ ਸਮਾਨ ਵਗੈਰਾ ਖਰੀਦ ਕੇ। ਇਹਨਾਂ ਦੇ ਪਿੱਛੇ ਦੋ ਬੰਦੇ ਲੱਗ ਗਏ ਤੇ ਇੱਕ ਮੋਨਾ ਸੀਗਾ, ਇੱਕ ਮੋਟਰਸਾਈਕਲ 'ਤੇ ਸਰਦਾਰ ਸੀਗਾ। ਉਹਨਾਂ ਨੇ ਮੋਟਰਸਾਈਕਲ ਇਹਨਾਂ ਦੇ ਇੱਕਦਮ ਅੱਗੇ ਲਗਾ ਕੇ ਰੋਕ ਕੇ ਇਹਨਾਂ ਨੂੰ ਸਿੱਟਤਾ ਤੇ ਇਹਨਾਂ ਦੇ ਗਲੇ ਦੇ ਵਿੱਚੋਂ ਚੈਨੀ ਖੋਹ ਕੇ ਵਿੱਚ ਵਾਪਸ samrala ਵੱਲ ਨੂੰ ਭੱਜ ਗਏ। ਜੀ ਹੁਣ ਤਾਂ ਇਹ ਦੁੱਖ ਵਿਸ਼ਵਾਸ ਉੱਠਿਆ ਪਿਆ ਵੀ ਕੋਈ ਬੰਦਾ ਆਪਣੇ ਘਰ ਦਾ ਕੰਮ ਵੀ ਨਹੀਂ ਕਰ ਸਕਦਾ। ਲੇਡੀਜ਼ ਵਗੈਰਾ ਦੋ ਜਣੀਆਂ ਸੀਗੀਆਂ, ਇਕੱਲੇ ਦਾ ਤਾਂ ਕੀ ਹੌਸਲਾ ਹੋਣਾ ਜਾਣ ਦਾ ਕਿ ਸ਼ਹਿਰ ਬਾਜ਼ਾਰ ਵੀ ਨਹੀਂ ਜਾ ਸਕਦੀਆਂ। ਬੱਚਿਆਂ ਦਾ ਕੱਲ੍ਹ ਨੂੰ ਟਿਊਸ਼ਨ ਪੜ੍ਹਨ ਜਾਂਦੇ ਨੇ, ਉਹਨਾਂ ਦਾ ਵੀ ਬੁਰਾ ਹਾਲ ਆ, ਲੁੱਟਾਂ ਖੋਹਾਂ ਇੰਨੀਆਂ ਵੱਧ ਗਈਆਂ। ਹਾਂਜੀ, ਮੇਰਾ ਨਾਮ ਹਰਿੰਦਰ ਸਿੰਘ, ਪਿੰਡ ਮੱਲ ਮਾਜਰਾ।
ਕੀ ਘਟਨਾ ਹੋਈ ਹੈ ਜੀ?
ਇਹ ਮੇਰੀ ਵਾਈਫ ਤੇ ਨਾਲ ਮੇਰੇ ਤੇ ਇਹਨਾਂ ਦੀ ਭਤੀਜੀ ਆ ਰਹੇ ਸੀਗੇ samrala ਤੋਂ ਸਮਾਨ ਵਗੈਰਾ ਖਰੀਦ ਕੇ ਤੇ ਲਗਭਗ ਆਉਣ ਤੋਂ ਬਾਅਦ ਇਹਨਾਂ ਨੇ ਜਦੋਂ ਸਕੂਟਰੀ, ਇਹਨਾਂ ਦੇ ਪਿੱਛੇ ਦੋ ਬੰਦੇ ਲੱਗ ਗਏ ਤੇ ਇੱਕ ਮੋਨਾ ਸੀਗਾ, ਇੱਕ ਮੋਟਰਸਾਈਕਲ 'ਤੇ ਸਰਦਾਰ ਸੀਗਾ।
ਹਾਂਜੀ।
ਉਹਨਾਂ ਨੇ ਮੋਟਰਸਾਈਕਲ ਇਹਨਾਂ ਦੇ ਇੱਕਦਮ ਅੱਗੇ ਲਗਾ ਕੇ ਰੋਕ ਕੇ ਇਹਨਾਂ ਨੂੰ ਸਿੱਟਤਾ ਤੇ ਇਹਨਾਂ ਦੇ ਗਲੇ ਦੇ ਵਿੱਚੋਂ ਚੈਨੀ ਖੋਹ ਕੇ ਵਿੱਚ ਵਾਪਸ samrala ਵੱਲ ਨੂੰ ਭੱਜ ਗਏ।
ਮੂੰਹ ਵਗੈਰਾ ਬੰਨੇ ਹੋਏ ਸੀ ਉਹਨਾਂ ਨੇ?
ਨਹੀਂ, ਮੂੰਹ ਨਹੀਂ ਸੀ ਬੰਨਿਆ ਹੋਇਆ।
ਤੇ CCTV ਵਗੈਰਾ ਦੇਖਿਆ ਤੁਸੀਂ ਉੱਥੇ?
CCTV ਵਗੈਰਾ ਪੁਲਿਸ ਵਾਲੇ ਚੈੱਕ ਕਰ ਰਹੇ ਨੇ ਜਾ ਕੇ।
ਕਿੰਨੀਆਂ ਕੁ ਸੱਟਾਂ ਵਗੈਰਾ ਕਿੰਨੀਆਂ ਕੁ ਲੱਗੀਆਂ?
ਸੱਟਾਂ ਇਹਨਾਂ ਦੇ ਮੱਥੇ 'ਤੇ, ਠੋਡੀ 'ਤੇ, ਬੁੱਲ੍ਹਾਂ 'ਤੇ, ਗੁੱਟ 'ਤੇ, ਗੋਡੇ 'ਤੇ ਕਾਫੀ ਸੱਟਾਂ ਲੱਗੀਆਂ ਨੇ ਤੇ ਜਿਹੜੇ ਨਾਲ ਸੀਗੇ ਉਹਨਾਂ ਦੇ ਵੀ ਮੱਥੇ 'ਤੇ ਸੱਟ ਆ।
ਕੀ ਮੰਗ ਕਰਦੇ ਹੋ?
ਮਨ ਕਰਦਾ ਜੀ ਹੁਣ ਤਾਂ ਇਹ ਦੁੱਖ ਵਿਸ਼ਵਾਸ ਉੱਠਿਆ ਪਿਆ ਵੀ ਕੋਈ ਬੰਦਾ ਆਪਣੇ ਘਰ ਦਾ ਕੰਮ ਵੀ ਨਹੀਂ ਕਰ ਸਕਦਾ। ਲੇਡੀਜ਼ ਵਗੈਰਾ ਦੋ ਜਣੀਆਂ ਸੀਗੀਆਂ, ਇਕੱਲੇ ਦਾ ਤਾਂ ਕੀ ਹੌਸਲਾ ਹੋਣਾ ਜਾਣ ਦਾ ਕਿ ਸ਼ਹਿਰ ਬਾਜ਼ਾਰ ਵੀ ਨਹੀਂ ਜਾ ਸਕਦੀਆਂ। ਬੱਚਿਆਂ ਦਾ ਕੱਲ੍ਹ ਨੂੰ ਟਿਊਸ਼ਨ ਪੜ੍ਹਨ ਜਾਂਦੇ ਨੇ, ਉਹਨਾਂ ਦਾ ਵੀ ਬੁਰਾ ਹਾਲ ਆ, ਲੁੱਟਾਂ ਖੋਹਾਂ ਇੰਨੀਆਂ ਵੱਧ ਗਈਆਂ। ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਲੁਟੇਰਿਆਂ ਨੂੰ ਲੱਭ ਕੇ ਇਹ ਕੰਮ ਅਨਸਰਾਂ 'ਤੇ ਨੱਥ ਪਾਈ ਜਾਵੇ।
ਖੋਹ ਕੀ ਹੋਈ ਹੈ ਮੈਂ ਖੋਹ ਕੇ ਕੀ ਲੈ ਕੇ ਗਏ ਨੇ?
ਹਾਂਜੀ, ਚੈਨੀ ਖੋਹ ਕੇ ਲੈ ਗਏ 1.5 ਤੋਲੇ ਦੀ ਸੋਨੇ ਦੀ।
ਕੀ ਨਾਮ ਹੈ ਜੀ?
ਮੈਂ ਡਾਕਟਰ ਬਲਵਿੰਦਰ ਸਿੰਘ, ਕੌਸ਼ਲ ਹਸਪਤਾਲ samrala ਤੋਂ।
ਡਾਕਟਰ, ਕੇਸ ਹੈ ਤੁਹਾਡੇ ਕੋਲ ਲੁੱਟ ਖੋਹ ਦਾ ਦੱਸਿਆ ਜਾ ਰਿਹਾ, ਦੋ ਲੇਡੀ ਸੀ, ਕੀ ਮਾਮਲਾ ਹੈ?
ਹਾਂਜੀ, ਇਹ ਸਾਡੇ ਕੋਲ ਕੇਸ ਆਇਆ ਹੈ 3:28 ਕੁ ਮਿੰਟ 'ਤੇ। ਤੇ ਦੱਸਿਆ ਉਹਦੇ ਨਾਲ ਦੇ ਦੱਸਦੇ ਸੀਗੇ ਕਿ ਇਹਨਾਂ ਦੀ ਲੁੱਟ ਖੋਹ ਹੋਈ ਹੈ, ਚੈਨ ਵਗੈਰਾ ਖੋਹੀ ਹੈ ਅਤੇ ਉਹਦੇ ਸਿਰ 'ਤੇ ਸੱਟ ਹੈ ਲੇਡੀਜ਼ ਦੇ, ਬਾਕੀ ਫੇਸ 'ਤੇ ਇੱਕ ਗੋਡੇ 'ਤੇ ਵੀ ਹੈ।
ਕਿੰਨੀਆਂ ਸੱਟਾਂ ਨੇ ਡਾਕਟਰ, ਕਿੰਨਾ ਇੰਜਰਡ ਹੋਏ ਨੇ, ਸਟਿਚਿੰਗ ਵਗੈਰਾ ਕੀ ਬਿਲਕੁਲ ਪ੍ਰੋਪਰ ਸਟੇਟਸ?
ਹਾਂ, ਪ੍ਰੋਪਰ ਇਹ ਹੈ ਜੀ, ਉਹਦੇ ਸਿਰ ਦੇ ਲੱਗੇ ਨੇ ਤਿੰਨ ਚਾਰ ਟਾਂਕੇ ਅਤੇ ਬੁੱਲ 'ਤੇ ਟਾਂਕੇ ਲੱਗੇ ਨੇ, ਬਾਕੀ ਤਾਂ ਜਿਹੜਾ ਹੈਗਾ ਉਹ ਇੱਦਾਂ ਹੀ ਸਰ ਗਿਆ ਅਤੇ ਅਸੀਂ ਇਹਦੀ CT scan recommend ਕੀਤੀ ਹੈ ਕਿ ਕੋਈ ਸਿਰ ਦੇ ਵਿੱਚ ਸੱਟ ਤਾਂ ਨਹੀਂ ਮੇਜਰ।
ਕੀ ਨਾਮ ਹੈ ਤੁਹਾਡਾ?
ਹੈਂ?
ਕੀ ਨਾਮ ਹੈ ਤੁਹਾਡਾ ਜੀ?
ਏਸੀ ਸੁਰਾਜ ਜੀ।
ਇਹ ਕੀ ਮਾਮਲਾ ਹੋਇਆ ਅੱਜ? ਇਹ ਕਹਿੰਦੇ ਲੁੱਟ ਖੋਹ ਹੋਈ ਹੈ ਤੇ ਲੇਡੀਜ਼ ਨਾਲ, ਕੀ ਮਾਮਲਾ?
ਅੱਜ ਦੋ ਮੱਲ ਮਾਜਰੇ ਦੀ ਲੇਡੀਜ਼ ਸੁਖਦੀਪ ਕੌਰ ਅਤੇ ਸੰਦੀਪ ਕੌਰ activa ਤੇ ਜਾ ਰਹੇ ਸੀ ਪਿੰਡ ਮੱਲ ਮਾਜਰੇ ਨੂੰ। ਪਿੱਛੋਂ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਆਏ। ਉਹਨਾਂ ਨੇ ਉਹਨਾਂ ਨੂੰ ਅੱਗੇ ਮੋਟਰਸਾਈਕਲ ਲਾ ਕੇ ਰੋਕਣ ਦੀ ਕੋਸ਼ਿਸ਼ ਕੀਤੀ। ਉਹ ਇੱਕ ਵਾਰ ਬਚ ਗਏ, ਦੂਜੀ ਵਾਰ ਫਿਰ ਉਹਨਾਂ ਨੇ ਮੋਟਰਸਾਈਕਲ ਰੋਕਿਆ ਤਾਂ ਉਹਨਾਂ ਦੀ activa ਵਿੱਚ ਲਾ ਕੇ ਉਹ ਡਿੱਗ ਗਏ। ਡਿੱਗਣ ਨਾਲ ਉਹਦੇ ਸੱਟ ਵੀ ਲੱਗੀ ਹੈ ਇੱਕ ਲੇਡੀਜ਼ ਦੇ ਮਾਮੂਲੀ।
ਤੇ ਉਸ ਤੋਂ ਬਾਅਦ ਉਹ ਮੋਟਰਸਾਈਕਲ ਭਜਾ ਕੇ ਚੈਨੀ ਖੋਹ ਕੇ ਫਰਾਰ ਹੋ ਗਏ। ਜਿਹੜੇ ਲੇਡੀਜ਼ ਆ, ਕੌਂਸਲ ਹਸਪਤਾਲ ਐਡਮਿਟ ਨੇ। ਪੁਲਿਸ ਜਾਂਚ ਕਰ ਰਹੀ ਆ। ਜਲਦੀ ਤੋਂ ਜਲਦੀ ਦੋਸ਼ੀਆਂ ਦੀ ਭਾਲ ਕਰਕੇ ਉਹਨਾਂ ਨੂੰ ਕਾਨੂੰਨ ਅਨੁਸਾਰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊ।